ਇਸ਼ਤਿਹਾਰ ਲੱਗਾ ਹੁੰਦਾ, ਪਤਾ ਕੀ ਲਿਖਿਆ ਹੁੰਦਾ? ਫਲਾਣੇ ਦਿਨ ਅੰਮ੍ਰਿਤ ਪਾਨ ਕਰਵਾਉਣ ਜਾਣਾ ਤੇ ਕਕਾਰ ਫਰੀ, ਬੱਸ ਆਵੇਗੀ, ਬੱਸ ਲੈ ਕੇ ਜਾਵੇਗੀ। ਜਿੱਦਣ ਗੁਰੂ ਕਲਗੀਧਰ ਨੇ ਖੰਡੇ ਬਾਟੇ ਦੀ ਪੌਲ ਦਿੱਤੀ, ਉਦਣ ਮੰਗਿਆ ਕੀ ਸੀ? ਸਿਰ। ਸਿਰ ਮੰਗਿਆ ਸੀ ਨਾ। ਅਸੀਂ ਇਸ਼ਤਿਹਾਰਾਂ ਤੇ ਸਾਰਾ ਕੁਝ, ਕਸ਼ਹਿਰੇ ਫਰੀ, ਕਿਰਪਾਨਾਂ ਫਰੀ, ਕੰਘੇ ਫਰੀ, ਕੜੇ ਫਰੀ। ਆ ਫਰੀ ਨੇ ਜਿੰਨਾ ਸਾਡਾ ਬੇੜਾ ਗਰਕ ਕੀਤਾ, ਉਹਨਾਂ ਕਿਸੇ ਵੀ ਨਹੀਂ ਜੇ ਕੀਤਾ ਜਿੰਨਾ ਫਰੀ ਪੁਣੇ ਨੇ ਸਾਨੂੰ ਮਾਰਿਆ ਨਾ। ਅੱਗੇ ਤੇ ਕਕਾਰ ਹੀ ਫਰੀ, ਹੁਣ ਕਣਕ ਵੀ ਫਰੀ ਤੇ ਦਾਲਾਂ ਵੀ ਫਰੀ ਤੇ ਬੱਤੀ ਪਾਣੀ ਵੀ ਫਰੀ। ਜਿੰਨਾ ਕੌਮਾਂ ਨੂੰ ਫਰੀ ਦਾ ਖਾਣਾ ਤੇ ਫਰੀ ਦਾ ਪਾਉਣਾ ਮਿਲ ਜਾਵੇ, ਉਹ ਕੌਮਾਂ ਕਦੇ ਰਾਜ ਭਾਗ ਨਹੀਂ ਲੈਂਦੀਆਂ ਹੁੰਦੀਆਂ। ਅਸਲ ਵਿੱਚ ਚਾਹੀਦਾ ਸੀ, ਇਸ਼ਤਿਹਾਰ ਤੇ ਲਿਖਿਆ ਹੋਣਾ ਚਾਹੀਦਾ ਸੀ, ਜਾਓ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਅੰਮ੍ਰਿਤ ਉਹ ਪਾਨ ਕਰਨ ਜਾਇਓ ਜਿਹਨੇ ਆਪਣਾ ਸਿਰ ਤਲੀ ਤੇ ਰੱਖ ਕੇ ਜਾਣਾ। ਵੱਢ ਕੇ ਮਤਲਬ ਇਹ ਨਹੀਂ ਵੱਢ ਕੇ, ਤਲੀ ਤੇ ਰੱਖਣ ਦਾ ਮਤਲਬ ਇਹ ਅੰਮ੍ਰਿਤ ਪਾਨ ਕਰਕੇ ਆਵੀਂ ਤੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਅਰਦਾਸ ਕਰੀ, ਮਹਾਰਾਜ ਅੱਜ ਤੋਂ ਬਾਅਦ ਇਹ ਸਿਰ ਝੁਕੇਗਾ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਗਾੜੀ, ਦੰਭੀਆਂ ਪਖੰਡੀਆਂ ਦੇ ਗਾੜੀ ਨਹੀਂ ਝੁਕੇਗਾ, ਥਾਂ ਥਾਂ ਤੇ ਨਹੀਂ ਝੁਕੇਗਾ। ਫਿਰ ਤੇ ਗਾਤਰਾ ਪਾਉਣ ਦਾ ਭਾਈ ਫਾਇਦਾ। ਤੇ ਜੇ ਗਾਤਰਾ ਪਾ ਕੇ ਸਾਉਣ ਦੇ ਮਹੀਨੇ 'ਚ ਗਾਉਣ ਵਾਲੀ ਜਿੱਥੇ ਲਿਆਉਣੀ, ਪ੍ਰਬੰਧਕ ਕਮੇਟੀ ਦਾ ਪ੍ਰਧਾਨ ਵੀ ਬਣ ਜਾਣਾ ਉੱਥੇ ਜਾ ਕੇ, ਤੇ ਗਾਉਣ ਵਾਲੀ ਮੈਂ ਲਿਆਉਣੀ ਜੀ ਐਰਕੀ। ਤੇ ਅਗਲੇ ਬੰਨੇ ਕੁਰਸੀਆਂ ਡਾਹ ਕੇ ਪੱਗਾਂ ਬੰਨ੍ਹ ਕੇ ਬਹਿ ਜਾਣਾ ਅਗਲੇ ਬੰਨੇ, ਤੇ ਫਿਰ ਗਾਉਣ ਵਾਲੀ ਵੀ ਨਾਲ ਹੀ ਆ, ਫਲਾਨੇ ਪ੍ਰਧਾਨ ਸਾਹਿਬ ਗਾਤਰੇ ਸ੍ਰੀ ਸਾਹਿਬਾਂ ਪਾਈਆਂ, ਸਿਰ ਤੇ ਪੱਗ ਬੱਧੀ ਆ। ਹੋ ਸਕਦਾ ਗੁਰਦੁਆਰੇ ਦੇ ਵਿੱਚ ਤੇ ਪ੍ਰਧਾਨ ਭਾਵੇਂ ਨਾ ਆਣ ਕੇ ਬਵੇ, ਪਰ ਜਿੱਥੇ ਗਾਉਣ ਵਾਲੀ ਲੱਗਦੀ ਉੱਥੇ ਪ੍ਰਧਾਨ ਨੇ ਗੋਡੇ ਤੇ ਲੱਤ ਚਾੜੀ ਹੁੰਦੀ, ਅਗਲੇ ਬੰਨੇ ਬੈਠਾ ਹੁੰਦਾ। ਸਤਿਗੁਰੂ ਮਹਾਰਾਜ ਕਿਰਪਾ ਕਰੇ, ਇਹਨਾਂ ਚੀਜ਼ਾਂ ਚੋਂ ਕੱਢਿਆ ਸੀ ਮਹਾਰਾਜ ਨੇ ਸਾਨੂੰ। ਮੇਰੇ ਮੋਹਨ ਸਰਵਣੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ। ਮਹਾਰਾਜ ਦੀ ਬਾਣੀ ਕਹਿੰਦੀ ਮੇਰੇ ਕੰਨਾਂ 'ਚ ਗੰਦ ਪਵੇ ਨਾ। ਅਸੀਂ ਕਹਿੰਦੇ ਡੀਜੇ ਵਾਲਿਆ, ਉਹ ਡੀਜੇ ਵਾਲਾ ਵਿਚਾਰਾ ਕਈ ਵਾਰੀ ਰਾਤ ਕੋ ਨਾ ਬਾਰਾਂ ਵੱਜ ਕੇ ਸ਼ੂ ਖਿੱਚਦੀ ਹੈ, ਕਹਿਣਗੇ ਤੇਰਾ ਤੇ ਜੇ ਖੂਨ ਕੱਢਣਾ ਦੋ ਬੋਤਲਾਂ, ਅਜੇ ਦੋ ਵਜਾਉਣੇ ਦੋ ਪੁੱਤ ਜਾਵੇਂਗਾ ਕਿੱਧਰ, ਦਸ ਹਜ਼ਾਰ ਦਿੱਤਾ ਤੈਨੂੰ। ਤੇ ਜੇ ਕਿਤੇ ਸਮਾਗਮ ਹੋਵੇ ਚਾਰ ਘੰਟੇ ਦਾ ਤੇ ਮਾਫੀ ਦਿਓ, ਐ ਬਾਸੀਆਂ ਲੈ ਕੇ ਅੰਗੜਾਈਆਂ ਲੈਣਗੇ, ਦੋ ਕੁ ਵਜੇ ਉੱਠਣਾ ਪਈਏ ਤੇ ਡੀਜੇ ਭਾਵੇਂ ਦੋ ਵਜੇ ਤੱਕ ਚੱਲੇ, ਦੋ ਵਜੇ ਤੱਕ। ਤੇ ਇੱਕ ਹੋਰ ਸ਼ਬਦ ਕਹਿ ਦਿਆਂ, ਜਿਹੜੇ ਗੁਰੂ ਘਰ ਦੇ ਵਿੱਚ ਆਣ ਕੇ ਕਹਿੰਦੇ ਨਾ ਗੋਡੇ ਕੰਮ ਨਹੀਂ ਕਰਦੇ, ਲੱਤਾਂ ਨਹੀਂ ਕੰਮ ਕਰਦੀਆਂ, ਉਹ ਬਾਰਾਂ ਵਜੇ ਤੱਕ ਲੁੱਡੀਆਂ ਪਾਉਂਦੇ ਜੇ ਉੱਥੇ, ਐ ਥੱਕਦੇ ਨਹੀਂ, ਐ ਲੱਗੂ ਜਿਵੇਂ ਹੁਣੇ ਗੋਡੇ ਪਵਾ ਕੇ ਲਿਆਂਦੇ ਹੁੰਦੇ।